ਚਲੋ, ਮੈਂ ਤਾਂ ਜਾਣ ਕੇ ਨਹੀਂ ਬਿਨਾਂ ਪੈਸੇ, ਮੈਂ ਤੁਹਾਨੂੰ ਕਹਿੰਦਾ ਤੇਰੇ ਮੁੰਡੇ ਮੁੰਡੇ ਦੀ ਇੱਥੇ ਘੇਰਾ ਥੋੜਾ ਵੱਡਾ ਕਰਾ।
ਸੋ ਨਿਹਾਲ।
ਭਾਜੀ, ਥੋੜਾ ਜਿਹਾ ਖੁੱਲ੍ਹੋ, ਥੋੜਾ ਜਿਹਾ ਖੋਲੋ, ਘੇਰਾ ਨੂੰ ਖੋਲੋ। ਦੇ ਵਿੱਚ ਪਹੁੰਚੇ ਜੀ, ਕੀ ਮਾਮਲਾ ਸੀਗਾ ਜੀ?
ਜੀ, ਮੈਂ ਜਗੀਰ ਸਿੰਘ ਖਹਿਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜ਼ਿਲ੍ਹਾ ਫਿਰੋਜ਼ਪੁਰ ਦਾ ਜੀ। ਅੱਜ ਅਸੀਂ ਆਏ ਹਾਂ ਜੀ ਕਿਉਂਕਿ ਇਹ ਜਿਹੜਾ ਸਿਲਵਰ ਬਰਡ ਦੇ ਮਾਲਕ ਨੇ ਸ਼੍ਰੀ ਰਾਜਕੁਮਾਰ ਚਾਵਲਾ ਜੀ, ਇਹਨਾਂ ਨੇ ਇੱਕ ਬਹੁਤ ਵੱਡਾ ਏਕੇ ਦਾ ਸਬੂਤ ਦਿੱਤਾ ਹੈ ਕਿ ਸਾਡੇ ਕਿਸਾਨੀ ਨਾਲ ਇਹਨਾਂ ਦਾ ਪਿਆਰ ਹੈ, ਸਾਡੇ ਪੰਜਾਬ ਦੀ ਪਬਲਿਕ ਨਾਲ ਇਹਨਾਂ ਦਾ ਪਿਆਰ ਹੈ, ਜਿਹੜੇ ਪੰਜਾਬ ਦਾ ਮਾਹੌਲ ਠੀਕ ਰੱਖਣ ਵਾਸਤੇ ਇਹਨਾਂ ਦਾ ਬਹੁਤ ਵੱਡਾ ਪਿਆਰ ਹੈ ਤੇ ਯੋਗਦਾਨ ਹੈ। ਜੋ ਇਹਨਾਂ ਨੇ ਪਿੱਛੇ ਜੇ ਬਿਆਨ ਦਿੱਤਾ ਹੈ ਕਿ ਜਿਹੜੀ ਕੰਗਨਾ ਰਣੌਤ ਹੈ, ਕਿਉਂਕਿ ਸਾਡੇ ਧਰਮ ਦੇ ਵਿੱਚ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਨੇ ਕਿਹਾ ਕਿ ਸੋ ਕੋ ਮੰਦਾ ਆਖੀਐ ਜਿਤ ਜੰਮੈ ਰਾਜਾਨ। ਅਸੀਂ ਉਸ ਨੂੰ ਮੰਦਾ ਤਾਂ ਨਹੀਂ ਕਹਿ ਸਕਦੇ ਕਿਉਂਕਿ ਇਸਤਰੀ ਜਾਤੀ ਹੈ ਤੇ ਸਾਨੂੰ ਹੁਕਮ ਹੈ ਵੀ ਉਸ ਨੂੰ ਮੰਦਾ ਨਹੀਂ ਕਹਿਣਾ, ਪਰ ਉਹਨੇ ਜੋ ਸਾਡੇ ਕਿਸਾਨਾਂ ਦੇ ਪ੍ਰਤੀ ਤੇ ਔਰਤ ਜਾਤ ਦੇ ਪ੍ਰਤੀ ਸੰਘਰਸ਼ ਦੇ ਦੌਰਾਨ ਵੀ ਜੋ ਬਿਆਨ ਦਿੱਤੇ ਨੇ, ਉਹ ਬੜੇ ਮੰਦਭਾਗੇ ਸੀ। ਉਸ ਤੋਂ ਇਲਾਵਾ ਜੋ ਹੁਣ ਉਹਨੇ ਇੱਕ ਮੂਵੀ ਬਣਾਈ ਆ, ਬੇਸ਼ੱਕ ਉਹਨਾਂ ਦਾ ਵਪਾਰ ਹੈ, ਉਹਨਾਂ ਦਾ ਕਿੱਤਾ ਹੈ, ਉਹ ਕਰਨ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਉਹਦੇ ਵਿੱਚ ਸਾਡੇ ਹਿੰਦੂ ਤੇ ਸਿੱਖ ਦੀ ਏਕਤਾ ਨੂੰ ਸੱਟ ਮਾਰਨ ਵਾਸਤੇ ਉਹਨੇ ਜੋ ਸੀਨ ਬਣਾਏ ਨੇ, ਰੱਖੇ ਨੇ, ਉਹ ਸਾਨੂੰ ਨਾ ਮਨਜ਼ੂਰ ਨੇ। ਤਾਂ ਉਸ ਸੱਟ ਨੂੰ ਪਾਸੇ ਕਰਨ ਦੇ ਵਾਸਤੇ ਚਾਵਲਾ ਜੀ ਨੇ ਇੱਕ ਬਹੁਤ ਵੱਡਾ ਕਦਮ ਚੁੱਕਿਆ ਹੈ, ਸ਼ਲਾਘਾਯੋਗ ਕਦਮ ਹੈ ਕਿ ਉਸ ਕੰਗਨਾ ਰਣੌਤ ਜਿਹੜੀ ਐਕਟਰ ਹੈ, ਉਹਦਾ ਜਿਹੜਾ ਹੈ ਸਿਰਫ ਇਹ ਐਮਰਜੈਂਸੀ ਫਿਲਮ ਹੀ ਨਹੀਂ, ਜਿੰਨਾ ਚਿਰ ਉਹ ਪੰਜਾਬ ਤੋਂ, ਭਾਰਤ ਤੋਂ, ਸਾਰੇ ਲੋਕਾਂ ਤੋਂ, ਹਿੰਦੂ ਸਿੱਖ ਤੋਂ ਉਹ ਮਾਫੀ ਨਹੀਂ ਮੰਗਦੀ ਆਪਣੇ ਬਿਆਨ ਤੇ, ਤਦ ਤੱਕ ਅਸੀਂ ਕੋਈ ਵੀ ਜਿਹੜੀ ਫਿਲਮ ਹੈ ਕੰਗਨਾ ਰਣੌਤ ਦੀ, ਇਸ ਸਿਲਵਰ ਬਰਡ ਦੇ ਵਿੱਚ ਨਹੀਂ ਚੱਲਣ ਦਿਆਂਗੇ। ਅਸੀਂ ਇਸ ਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਬਹੁਤ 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 ਸ਼ਲਾਘਾ ਕਰਦੇ ਹਾਂ ਤੇ ਸਾਨੂੰ ਜ਼ਰੂਰਤ ਹੈ ਕਿ ਇਹੋ ਜਿਹੇ ਜਿਹੜੇ ਸਾਥੀ ਨੇ ਸਾਡੇ, ਉਹ ਸਾਡੇ ਪੰਜਾਬ ਦੇ ਵਿੱਚ ਰਹਿੰਦੇ ਨੇ, ਸਾਡਾ ਹਿੰਦੂ, ਸਿੱਖ, ਮੁਸਲਮਾਨ, ਈਸਾਈ ਸਾਰਿਆਂ ਦੀ ਏਕਤਾ ਨੂੰ ਇਹ ਉਹਨਾਂ ਦੇ ਪ੍ਰਤੀਕ ਨੇ। ਇਸ ਕਰਕੇ ਅਸੀਂ ਅੱਜ
ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਤੁਹਾਨੂੰ ਸਨਮਾਨਿਤ ਕੀਤਾ ਸੀ, ਪੂਰਾ ਮਾਮਲਾ ਕੀ ਸੀ?
ਪਹਿਲੇ ਤਾਂ ਬਹੁਤ ਬਹੁਤ ਧੰਨਵਾਦ ਕਿਸਾਨ ਯੂਨੀਅਨ ਡਕੌਂਦਾ, ਜਿਨ੍ਹਾਂ ਮੈਨੂੰ ਅੱਜ ਸਨਮਾਨਿਤ ਕੀਤਾ। ਬਾਕੀ ਰਹੀ ਗੱਲ ਜਿਹੜੀ ਮੂਵੀ ਕੰਗਨਾ ਰਣੌਤ ਦੀ ਐਮਰਜੈਂਸੀ ਆ ਰਹੀ ਹੈ, ਉਹਦੇ ਬਾਰੇ ਮੈਂ ਪਹਿਲਾਂ ਵੀ ਕਹਿ ਚੁੱਕਾ ਵੀ ਅਸੀਂ ਉਹਦੀ ਮੂਵੀ ਐਮਰਜੈਂਸੀ ਤਾਂ ਕੀ, ਅਸੀਂ ਕੰਗਨਾ ਰੋਦ ਰਣੌਤ ਦੀ ਕੋਈ ਵੀ ਆਉਣ ਵਾਲੇ ਸਮੇਂ 'ਚ ਮੂਵੀ ਨਹੀਂ ਲਗਾਵਾਂਗੇ, ਕਿਉਂਕਿ ਉਸਨੇ ਸਾਡੇ ਹਿੰਦੂ ਸਿੱਖ ਭਾਈਚਾਰੇ ਵਿੱਚ ਫਰਕ ਪਾਉਣ ਦੀ ਕੋਸ਼ਿਸ਼ ਕੀਤੀ ਹੈ।
ਸਰ, ਅਗਲਾ ਰਿਐਕਸ਼ਨ ਕੀ ਹੋਏਗਾ ਕਿ ਜੋ ਕੋਈ ਮੂਵੀ ਦਾ ਘਾਟੇ ਵੀ ਹੁੰਦੇ ਨੇ, ਜੋ ਕੋਈ ਵੱਡੀ ਮੂਵੀ ਲੱਗਦੀ ਹੈ ਤਾਂ ਜਿਹੜੇ ਲੋਕ ਦੇਖਣ ਆਉਂਦੇ ਨੇ, ਉਹਨਾਂ ਨੂੰ ਵੀ ਨਿਊਜ਼ੀ ਕਰਨੀ ਪੈਣੀ ਹੈ, ਤੇ ਤੁਸੀਂ ਵੀ ਜ- ਜਥੇਬੰਦੀ ਦੇ ਨਾਲ ਸੰਯੋਗ ਕਰੋਗੇ?
ਬਿਲਕੁਲ, ਜ਼ਬਾਨ ਕਰ ਲਈ, ਇੱਕ ਵਾਰੀ ਬੋਲਤਾ ਬੋਲਤਾ, ਕੋਈ ਉਹਦੇ 'ਚ ਫਰਕ ਨਹੀਂ। ਕੋਈ ਵੀ ਮੂਵੀ, ਮੈਂ ਤੁਹਾਨੂੰ ਵਿਸ਼ਵਾਸ ਦਵਾਉਂਦਾ, ਜੇ ਕਹਿਤਾ ਤਾਂ ਅੱਜ ਤੋਂ ਬਾਅਦ ਜਿੰਨੀ ਦੇਰ ਕੰਗਨਾ ਰਣੌਤ ਪੰਜਾਬ ਦੀ ਸਮੂਹ ਜਨਤਾ ਤੋਂ ਤੇ ਸਿੱਖ ਜਥੇਬੰਦੀਆਂ ਤੋਂ, ਸਾਡੀਆਂ ਕਿਸਾਨ ਯੂਨੀਅਨਾਂ ਤੋਂ ਮਾਫੀ ਨਹੀਂ ਮੰਗ ਲੈਂਦੀ, ਇੱਥੇ ਬਿਲਕੁਲ ਸਿਲਵਰ ਬਰਡ ਦੇ ਵਿੱਚ ਉਹਦੀ ਮੂਵੀ ਨਹੀਂ ਚੱਲੇਗੀ।
ਉਹਦਾ ਬਾਈਕਾਟ ਕੀਤਾ ਜਾਏਗਾ?
ਮੂਵੀ ਨਹੀਂ ਚੱਲੇਗੀ, ਬਾਈਕਾਟ ਪਬਲਿਕ ਨੇ ਕਰਨਾ। ਅਸੀਂ ਉਹਦੀ ਮੂਵੀ ਲੈਣੀ ਨਹੀਂ, ਲਗਾਣੀ ਨਹੀਂ ਸਿਲਵਰ ਬਰਡ ਦੇ ਵਿੱਚ।